ਮਜ਼ਦੂਰ ਏਕਤਾ, ਮਜ਼ਦੂਰ ਏਕਤਾ, ਮਜ਼ਦੂਰ ਏਕਤਾ।
ਅੱਜ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ Khanna ਵਿਖੇ ਅਨਾਜ ਮੰਡੀ ਮਜ਼ਦੂਰ ਯੂਨੀਅਨ ਪੰਜਾਬ ਦੇ ਚੇਅਰਮੈਨ ਦਰਸ਼ਨ ਲਾਲ ਦੀ ਅਗਵਾਈ ਹੇਠ ਪ੍ਰਧਾਨ ਰਕੇਸ਼ ਕੁਮਾਰ ਤੂਲੀ ਦੇ ਹੁਕਮਾਂ ਤੇ ਪੰਜਾਬ ਸਰਕਾਰ ਵੱਲੋਂ ਮੰਗਾਂ ਨਾ ਮੰਨੀਆਂ ਤਾਂ ਇੱਕ ਅਕਤੂਬਰ ਨੂੰ ਪੰਜਾਬ ਭਰ ਦੀਆਂ ਮੰਡੀਆਂ 'ਚ ਮਜ਼ਦੂਰ ਹੜਤਾਲ ਤੇ ਜਾਣਗੇ ਅਤੇ ਮੰਡੀ ਵਿੱਚ
ਕਿ ਆਹ ਆਉਣ ਵਾਲੀ ਜਿਹੜੀ ਇੱਕ ਤਰੀਕ ਹੈ, ਇਹਦੇ ਵਿੱਚ ਅਗਰ ਇੱਕ ਤਰੀਕ ਤੱਕ ਸਰਕਾਰ ਨੇ ਕੋਈ ਸਾਡੀ ਮਜ਼ਦੂਰੀ ਦੇ ਵਿੱਚ ਵਾਧਾ ਕਰਤਾ, ਜੋ ਕਿ ਤੁਹਾਨੂੰ ਸਾਰਾ ਹੀ ਪਤਾ ਹੀ ਹੈ ਕਿ ਪੰਜਾਬ ਨਾਲੋਂ ਹਰਿਆਣੇ ਦੇ ਵਿੱਚ ਜਿਹੜੀ ਲੋਡਿੰਗ ਹੈ ਉਹ ਤਿੰਨ ਰੁਪਏ ਵੀਹ ਪੈਸੇ ਹੈ ਅਤੇ ਇੱਕ ਰੁਪਏ ਅੱਸੀ ਪੈਸੇ ਨੱਬੇ ਪੈਸੇ ਜੋ ਸਾਡੀ ਮਜ਼ਦੂਰੀ ਹੈ ਉਹਦੇ ਪ੍ਰਤੀ ਵੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਮਜ਼ਦੂਰ ਏਕਤਾ, ਮਜ਼ਦੂਰ ਏਕਤਾ, ਮਜ਼ਦੂਰ ਏਕਤਾ, ਮਜ਼ਦੂਰ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ
ਅੱਜ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ Khanna ਵਿਖੇ ਅਨਾਜ ਮੰਡੀ ਮਜ਼ਦੂਰ ਯੂਨੀਅਨ ਪੰਜਾਬ ਦੇ ਚੇਅਰਮੈਨ ਦਰਸ਼ਨ ਲਾਲ ਦੀ ਅਗਵਾਈ ਹੇਠ ਪ੍ਰਧਾਨ ਰਕੇਸ਼ ਕੁਮਾਰ ਤੂਲੀ ਦੇ ਹੁਕਮਾਂ ਤੇ ਪੰਜਾਬ ਸਰਕਾਰ ਵੱਲੋਂ ਮੰਗਾਂ ਨਾ ਮੰਨੀਆਂ ਤਾਂ ਇੱਕ ਅਕਤੂਬਰ ਨੂੰ ਪੰਜਾਬ ਭਰ ਦੀਆਂ ਮੰਡੀਆਂ 'ਚ ਮਜ਼ਦੂਰ ਹੜਤਾਲ ਤੇ ਜਾਣਗੇ ਅਤੇ ਮੰਡੀ ਵਿੱਚ ਆਉਣ ਵਾਲੇ ਝੋਨੇ ਦੀ ਫਸਲ ਨੂੰ ਨਾ ਮਜ਼ਦੂਰ ਟਰਾਲੀਆਂ ਵਿੱਚੋਂ ਲਾਹੁਣਗੇ ਅਤੇ ਨਾ ਲੋਡਿੰਗ ਕਰਨਗੇ। ਜਦੋਂ ਤੱਕ ਸਰਕਾਰ ਮੰਗਾਂ ਨਹੀਂ ਮੰਨੇਗੀ, ਉਦੋਂ ਤੱਕ ਹੜਤਾਲ ਜਾਰੀ ਰਹੇਗੀ। ਚੇਅਰਮੈਨ ਦਰਸ਼ਨ ਲਾਲ ਨੇ ਕਿਹਾ ਕਿ ਸਾਡੀ ਲੋਡਿੰਗ ਦੀ ਲੇਬਰ ਵਿੱਚ ਪੰਜ ਰੁਪਏ ਦਾ ਵਾਧਾ ਕੀਤਾ ਜਾਵੇ ਅਤੇ ਸਾਡੀ ਕੱਚੀ ਮੰਡੀ ਦੀ ਮਜ਼ਦੂਰੀ ਜੋ ਹਰਿਆਣਾ ਵਿੱਚ ਤਿੰਨ ਰੁਪਏ ਵੀਹ ਪੈਸੇ ਹੈ ਦੇ ਬਰਾਬਰ ਕਰਕੇ ਪੱਚੀ ਪ੍ਰਤੀਸ਼ਤ ਦਾ ਹੋਰ ਵਾਧਾ ਕੀਤਾ ਜਾਵੇ। ਜੇਕਰ ਸਰਕਾਰ ਨੇ ਸਾਡੀ ਹਰਿਆਣਾ ਦੇ ਬਰਾਬਰ ਮਜ਼ਦੂਰੀ ਨਾ ਕੀਤੀ ਤਾਂ ਸਰਕਾਰ ਦੇ ਖਿਲਾਫ ਸੜਕਾਂ, ਰੇਲਵੇ ਤੇ ਧਰਨੇ ਲਾ ਕੇ ਜਾਮ ਕੀਤੀਆਂ ਜਾਣਗੀਆਂ। ਉਹਨਾਂ ਕਿਹਾ ਕਿ ਵੱਖ-ਵੱਖ ਰਾਜਾਂ ਤੋਂ ਪੰਜਾਬ ਵਿੱਚ ਮੰਡੀ ਦਾ ਸੀਜ਼ਨ ਲਾਉਣ ਲਈ ਲੇਬਰ ਹਜ਼ਾਰਾਂ ਰੁਪਏ ਖਰਚ ਕਰਕੇ ਇੱਥੇ ਆਉਂਦੀ ਹੈ, ਪਰ ਪੰਜਾਬ ਸਰਕਾਰ ਲਗਾਤਾਰ ਦੋ ਸਾਲ ਤੋਂ ਸਾਡੀ ਮਜ਼ਦੂਰੀ ਵਿੱਚ ਵਾਧਾ ਨਹੀਂ ਕਰ ਰਹੀ। ਮਜ਼ਦੂਰ ਯੂਨੀਅਨ ਵੱਲੋਂ ਇਸ ਮੌਕੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਕੇ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ।
ਮੈਂ ਲੇਬਰ ਚੇਅਰਮੈਨ ਪੰਜਾਬ ਸ੍ਰੀ ਦਰਸ਼ਨ ਲਾਲ ਜੀ Khanna. ਮੇਰੀ ਬੇਨਤੀ ਹੈ ਕਿ ਮੈਂ ਸਾਰੇ ਜੋ ਸਾਡੇ ਪੰਜਾਬ ਦੇ ਸਤਿਕਾਰਯੋਗ ਸਾਡੇ ਮਜ਼ਦੂਰ ਸਾਥੀ ਹੈ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਰਨਾ ਚਾਹੁੰਦਾ ਕਿ ਮਜ਼ਦੂਰ ਸਾਥੀਓ, ਆਓ ਤੇ ਪਹਿਲਾਂ ਆਪਾਂ ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਜ਼ਦੂਰ ਮਜ਼ਦੂਰ ਸਾਥੀਓ, ਸਮੁੱਚੇ ਪੰਜਾਬ ਨੂੰ ਮੈਂ ਬੇਨਤੀ ਕਰ ਰਿਹਾ ਲੇਬਰ ਚੇਅਰਮੈਨ ਪੰਜਾਬ ਸ੍ਰੀ ਦਰਸ਼ਨ ਲਾਲ ਜੀ Khanna ਵੱਲੋਂ ਕਿ ਸਾਥੀਓ, ਤੁਹਾਨੂੰ ਸਾਰਾ ਹੀ ਪਤਾ ਹੈ ਕਿ ਦੋ ਸਾਲ ਤੋਂ ਲਗਭਗ ਇਹ ਜਿਹੜੀ ਪੰਜਾਬ ਸਰਕਾਰ ਹੈ, ਇਹ ਸਾਡੀ ਮਜ਼ਦੂਰਾਂ ਦੀ ਆਵਾਜ਼ ਸੁਣ ਨਹੀਂ ਰਹੀ ਹੈਗੀ। ਹੁਣ ਕੁਝ ਦਿਨ ਪਹਿਲਾਂ ਸ੍ਰੀ ਰਕੇਸ਼ ਕੁਮਾਰ ਤੁਲੀ ਪੰਜਾਬ ਪ੍ਰਧਾਨ ਔਰ ਇਹਨਾਂ ਦੀ ਸਮੁੱਚੀ ਟੀਮ ਫਾਜ਼ਿਲਕਾ ਫਿਰੋਜ਼ਪੁਰ ਦੇ ਵਿੱਚ ਇਕੱਠੀ ਹੋਈ ਸੀ, ਜੋ ਕਿ ਆੜ੍ਹਤੀਆਂ ਦੇ ਨਾਲ ਮਜ਼ਦੂਰਾਂ ਦੀ ਕਾਨਫਰੰਸ ਹੋਈ ਸੀ। ਉੱਥੇ ਉਹਨਾਂ ਨੇ ਰਲ ਕੇ ਆੜ੍ਹਤੀ ਔਰ ਮਜ਼ਦੂਰਾਂ ਨੇ ਇਹ ਫੈਸਲਾ ਕੀਤਾ ਸੀ ਕਿ ਇੱਕ ਤਰੀਕ ਤੱਕ ਅਗਰ ਸਰਕਾਰ ਨੇ ਸਾਡੀ ਮਜ਼ਦੂਰੀ ਨਾ ਵਧਾਈ ਤਾਂ ਇੱਕ ਤਰੀਕ ਤੋਂ ਬਾਅਦ ਅਸੀਂ ਮੁਕੰਮਲ ਬੰਦ ਕਰਾਂਗੇ, ਕੋਈ ਟਰਾਲੀ ਨਹੀਂ ਲਾਵਾਂਗੇ, ਕੋਈ ਪੱਖਾ ਨਹੀਂ ਲਾਵਾਂਗੇ, ਜੇ ਹੋ ਸਕਿਆ ਸਾਨੂੰ ਰੋਡ ਵੀ ਜਾਮ ਕਰਾਂਗੇ, ਅਸੀਂ ਰੇਲਾਂ ਵੀ ਜਾਮ ਕਰਾਂਗੇ, ਜਦੋਂ ਤੱਕ ਸਰਕਾਰ ਸਾਡੀ ਮਜ਼ਦੂਰੀ ਨਹੀਂ ਵਧਾਏਗੀ। ਔਰ ਦੂਸਰੀ ਇੱਕ ਮੈਂ ਪੰਜਾਬ ਦੇ ਸਾਰੇ ਮਜ਼ਦੂਰ ਸਾਥੀਆਂ ਨੂੰ ਇੱਕ ਬੇਨਤੀ ਕਰਦਾ ਕਿ ਸਾਥੀਓ, ਕੁਝ ਮੀਡੀਆ ਨੇ ਜਾਂ ਕੁਝ ਸਿਆਸੀ ਬੰਦੇ ਨੇ ਉਹ ਕੋਈ ਗਲਤ ਪ੍ਰੋਵਾਈਡ ਕਰੀ ਜਾਂਦੇ ਨੇ ਕਿ ਜੋ ਪਿਛਲੀ ਭਗਵੰਤ ਮਾਨ ਦੀ ਟਵੀਟ ਹੈ ਪਾਈ ਵੀ, ਉਹੀ ਚੱਕ ਕੇ ਦੁਬਾਰਾ ਫੇਰ ਪਾਈ ਜਾਂਦੇ ਕਿ ਤੁਹਾਡੀ ਮਜ਼ਦੂਰੀ ਵੱਧ ਗਈ, ਵੱਧ ਗਈ। ਲੇਕਿਨ ਇਹ ਸਾਨੂੰ ਜਿਹੜੇ ਬੰਦੇ ਗੁੰਮਰਾਹ ਕਰਦੇ ਨੇ, ਕੁਝ ਸ਼ਰਾਰਤੀ ਅਨਸਰ, ਇਹਨਾਂ ਤੇ ਵੀ ਬਚ ਕੇ ਰਹੋ। ਆਪਣੀ ਅਜੇ ਤੱਕ ਸਰਕਾਰ ਨੇ ਕੋਈ ਗੱਲ ਨਹੀਂ ਸੁਣੀ ਹੈ। ਸ੍ਰੀ ਰਕੇਸ਼ ਕੁਮਾਰ ਤੁਲੀ ਪੰਜਾਬ ਪ੍ਰਧਾਨ, ਜੋ ਕਿ ਇਹਨਾਂ ਦੀ ਸਮੁੱਚੀ ਟੀਮ ਹੈ, ਇਹ ਬੜੀ ਭੱਜ ਦੌੜ ਕਰ ਰਹੀ ਹੈ। ਇਹਨਾਂ ਨੇ ਕੋਈ ਮੰਤਰੀ ਨਹੀਂ ਛੱਡਿਆ। ਸ੍ਰੀ ਲਾਲ ਚੰਦ ਕਟਾਰੂ ਚੱਕ ਮੰਤਰੀ ਨੂੰ ਮਿਲੇ ਨੇ, ਖੇਤੀਬਾੜੀ ਪਹਿਲਾਂ ਧਾਲੀਵਾਲ ਸਾਹਿਬ ਦੇ ਉਹਨਾਂ ਨੂੰ ਮਿਲੇ ਨੇ, ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਮਿਲ ਚੁੱਕੇ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਮਿਲ ਚੁੱਕੇ ਹੈ। ਲੇਕਿਨ ਜਿਹੜੀ ਮਜ਼ਦੂਰਾਂ ਦੀ ਇਹ ਗੱਲ ਸੀ, ਇਹਨਾਂ ਨੇ ਅਣਸੁਣੀ ਕਰ ਦਿੱਤੀ। ਇਸੇ ਰੋਸ ਦੇ ਵਿੱਚ ਦੇਖੋ, ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਮਜ਼ਦੂਰ ਕਦੇ ਵੀ ਹੜਤਾਲ ਲਈ ਹੜਤਾਲ ਤੇ ਨਹੀਂ ਜਾਇਆ ਕਰਦਾ, ਕਿਉਂਕਿ ਮਜ਼ਦੂਰ ਨੇ ਹਮੇਸ਼ਾ ਹੀ ਉਹੀ ਕਮਾਣਾ ਤੇ ਉਹੀ ਖਾਣਾ ਹੈ। ਇਹਨਾਂ ਦੀ ਇੱਕ ਮਜਬੂਰੀ ਬਣ ਜਾਂਦੀ ਹੈ। ਇਹ ਮਜ਼ਦੂਰ ਲੋਕ ਵਿਚਾਰੇ ਬਿਹਾਰ ਤੋਂ ਚੱਲ ਕੇ ਆਉਂਦੇ, ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਕਿਰਾਇਆ ਵੀ ਖਰਚ ਕੇ ਆਉਂਦੇ, ਇਹਨਾਂ ਦਾ ਇੱਥੇ ਘਰ ਨਹੀਂ ਪੂਰਾ ਹੁੰਦਾ। ਤਾਂ ਮੈਂ ਪੂਰੇ ਪੂਰੇ ਪੰਜਾਬ ਦੇ ਸਮੁੱਚੇ ਚੌਧਰੀ ਸਾਹਿਬਾਨਾਂ ਨੂੰ, ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਆਹ ਆਉਣ ਵਾਲੀ ਜਿਹੜੀ ਇੱਕ ਤਰੀਕ ਹੈ, ਇਹਦੇ ਵਿੱਚ ਅਗਰ ਇੱਕ ਤਰੀਕ ਤੱਕ ਸਰਕਾਰ ਨੇ ਕੋਈ ਸਾਡੀ ਮਜ਼ਦੂਰੀ ਦੇ ਵਿੱਚ ਵਾਧਾ ਕਰਤਾ, ਜੋ ਕਿ ਤੁਹਾਨੂੰ ਸਾਰਾ ਹੀ ਪਤਾ ਹੀ ਹੈ ਕਿ ਪੰਜਾਬ ਨਾਲੋਂ ਹਰਿਆਣੇ ਦੇ ਵਿੱਚ ਜਿਹੜੀ ਲੋਡਿੰਗ ਹੈ ਉਹ ਤਿੰਨ ਰੁਪਏ ਵੀਹ ਪੈਸੇ ਹੈ ਅਤੇ ਇੱਕ ਰੁਪਏ ਅੱਸੀ ਪੈਸੇ ਨੱਬੇ ਪੈਸੇ। ਜੋ ਸਾਡੀ ਮਜ਼ਦੂਰੀ ਹੈ ਉਹਦੇ ਪ੍ਰਤੀ ਵੀ ਢਾਈ ਰੁਪਏ ਕੱਟੇ ਦਾ ਫਰਕ ਹੈ। ਪੰਜਾਬ ਵਿੱਚ ਮਜ਼ਦੂਰ, ਹਰਿਆਣੇ 'ਚ ਮਜ਼ਦੂਰੀ ਵੱਧ ਹੈ, ਪੰਜਾਬ 'ਚ ਮਜ਼ਦੂਰੀ ਘੱਟ ਹੈ। ਸਤਿਕਾਰਯੋਗ ਸਾਥੀਓ, ਫਿਰ ਮੈਂ ਫਿਰ ਬੇਨਤੀ ਕਰਦਾ ਕਿ ਇੱਕ ਤਰੀਕ ਨੂੰ ਪੂਰਾ ਪੰਜਾਬ ਚੱਕਾ ਜਾਮ ਕਰਨਾ, ਕਿਸੇ ਪਾਸੇ ਵੀ ਕੋਈ ਮੇਰਾ ਭਰਾ ਟਰਾਲੀ ਨਾ ਲਾਵੇ, ਨਾ ਕੋਈ ਪੱਖਾ ਲਾਵੇ, ਨਾ ਹੀ ਕੋਈ ਮਾਲ ਨੂੰ ਲੋਡਿੰਗ ਕਰੇ। ਜਦੋਂ ਤੱਕ ਅਸੀਂ ਇਹ ਇਕੱਠ ਕਰਕੇ ਰੱਖਾਂਗੇ, ਉਦੋਂ ਤੱਕ ਸਰਕਾਰ ਕੋਈ ਨਾ ਕੋਈ ਪੁਆਇੰਟ ਹੀਲਾ ਬਣ ਜਾਊਗਾ। ਜੇ ਸਰਕਾਰ ਸਾਡੀ ਕੋਈ ਮਜ਼ਦੂਰੀ ਨਹੀਂ ਵਧਾਏਗੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਸੰਘਰਸ਼ ਤੇਜ਼ ਕਰਾਂਗੇ। ਮੇਰੇ ਪੂਰੇ ਪੰਜਾਬ ਦੇ ਸਾਥੀਆਂ ਨੂੰ, ਪੰਜਾਬ ਦੇ ਮਜ਼ਦੂਰ ਭਰਾਵਾਂ ਨੂੰ ਹੱਥ ਬੰਨ੍ਹ ਕੇ ਫਿਰ ਬੇਨਤੀ ਹੈ ਦਰਸ਼ਨ ਲਾਲ ਲੇਬਰ ਲੇਬਰ ਚੇਅਰਮੈਨ ਪੰਜਾਬ ਵੱਲੋਂ ਕਿ ਪੂਰਾ ਪੰਜਾਬ ਇੱਕ ਤਰੀਕ ਤੋਂ ਮੁਕੰਮਲ ਬੰਦ ਕਰਨਾ, ਜੇ ਅਗਰ ਇਹਨਾਂ ਨੇ ਮਜ਼ਦੂਰੀ ਸਾਡੀ ਨਾ ਵਧਾਈ।